ਹਾਂਜੀ, ਅਕਲਾਂ ਤੋਂ ਵੱਡਾ ਜਿਹੜਾ ਸਮਝਾਂ ਤੋਂ ਪਾਰ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਸ ਖੂਬਸੂਰਤ ਕਾਇਨਾਤ ਨੂੰ ਬਣਾਉਣ ਵਾਲੇ ਪਰਮਾਤਮਾ ਨੇ ਜਿੰਨੇ ਗ੍ਰਹਿ, ਨਛੱਤਰ, ਤਾਰੇ, ਸੂਰਜ, ਚੰਦਰਮਾ ਕੁਛ ਵੀ ਪੈਦਾ ਕੀਤਾ, ਇਹ ਧਰਤੀ ਨੂੰ ਪੈਦਾ ਕੀਤਾ, ਤਾਂ ਉਹਨੇ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਨਹੀਂ ਬਣਾਈ। ਉਹ ਗੱਲ ਵੱਖਰੀ ਆ ਕਿ ਸਾਨੂੰ ਚੀਜ਼ਾਂ ਦੀ ਸਮਝ ਨਹੀਂ ਹੁੰਦੀ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਰੇਤ ਦਾ ਇੱਕ ਕਿਣਕਾ ਵੀ ਆਪਣਾ ਵਜੂਦ ਰੱਖਦਾ ਤੇ ਉਹਦੇ ਹੋਣ ਦਾ ਵੀ ਕੋਈ ਨਾ ਕੋਈ ਕਾਰਨ ਹੁੰਦਾ। ਜੁਪੀਟਰ, ਬ੍ਰਹਿਸਪਤੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹਨੂੰ ਧਰਤੀ ਦਾ ਸ਼ੀਲਡ ਕਿਹਾ ਜਾਂਦਾ। ਇਸ ਗ੍ਰਹਿ ਦੀ ਖਿੱਚ ਇੰਨੀ ਤਕੜੀ ਆ ਜਾਂ ਇੰਨੀ ਤੇਜ਼ ਆ ਪਰਮਾਤਮਾ ਨੇ ਬਣਾਈ ਹੋਈ ਕਿ ਧਰਤੀ ਵੱਲ ਨੂੰ ਆਉਂਦਾ ਹਰ ਇੱਕ ਖਤਰਾ, ਮੀਟਰੋਇਡ ਜਾਂ ਐਸਟਰੋਇਡ ਜਿਹਨੂੰ ਆਪਾਂ ਉਲਕਾ ਪਿੰਡ ਕਹਿ ਦਿੰਦੇ ਹਾਂ, ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਜੋ ਧਰਤੀ ਵੱਲ ਨੂੰ ਵੱਧਦਾ, ਉਹਨੂੰ ਇਹ ਜੁਪੀਟਰ ਗ੍ਰਹਿ ਆਪਣੀ ਤਾਕਤਵਰ ਗੁਰੂਤਾਕਰਸ਼ਣ ਖਿੱਚ ਦੇ ਨਾਲ ਆਪਣੇ ਵੱਲ ਨੂੰ ਖਿੱਚ ਲੈਂਦਾ ਤੇ ਧਰਤੀ ਨੂੰ ਉਹਨਾਂ ਚੀਜ਼ਾਂ ਦੇ ਟਕਰਾਅ ਤੋਂ ਬਚਾ ਲੈਂਦਾ। ਸ਼ਨੀ ਗ੍ਰਹਿ, ਸੈਟਰਨ, ਇਹਨੂੰ ਧਰਤੀ ਦਾ ਜਾਂ ਇਹਨੂੰ ਸੋਲਰ ਸਿਸਟਮ ਦਾ ਬੈਲੈਂਸਰ ਕਿਹਾ ਜਾਂਦਾ, ਕਿਉਂਕਿ ਜੇ ਸ਼ਨੀ ਗ੍ਰਹਿ ਨਾ ਹੁੰਦਾ ਤਾਂ ਸੋਲਰ ਸਿਸਟਮ ਦਾ ਬੈਲੈਂਸ ਨਹੀਂ ਰਹਿਣਾ ਸੀਗਾ। ਇਹਦੀ ਗੁਰੂਤਾਕਰਸ਼ਣ ਖਿੱਚ ਕਰਕੇ ਧਰਤੀ ਦਾ ਜਿਹੜਾ ਔਰਬਿਟ ਆ ਉਹ ਕਾਬੂ ਦੇ ਵਿੱਚ ਰਹਿੰਦਾ ਤੇ ਇਸੇ ਕਰਕੇ ਧਰਤੀ ਦਾ ਜਿਹੜਾ ਜੀਵਨ ਆ ਉਹ ਸੰਭਵ ਆ, ਕਿਉਂਕਿ ਜੇ ਇਹ ਇੱਕ ਗ੍ਰਹਿ ਨਾ ਹੋਵੇ ਤਾਂ ਸਾਰੀ ਧਰਤੀ ਤੇ ਬਾਕੀ ਦੇ ਗ੍ਰਹਿਾਂ ਦੇ ਵਿੱਚ ਉਥਲ-ਪੁਥਲ ਮੱਚ ਜਾਵੇ। ਅਗਲਾ ਹੈ ਸਾਡਾ ਚੰਨ, ਮੂਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਮੂਨ ਦੇ ਕਰਕੇ ਧਰਤੀ ਦੇ ਸਮੁੰਦਰਾਂ ਦਾ ਪਾਣੀ ਆ ਜਿਹੜਾ ਉਹ ਕਾਬੂ 'ਚ ਰਹਿੰਦਾ ਤੇ ਧਰਤੀ ਦੇ ਉੱਤੇ ਜਿਹੜੇ ਮੌਸਮ ਬਦਲਾਅ ਆਉਂਦੇ ਨੇ ਉਹ ਮੂਨ, ਚੰਦਰਮਾ ਦੇ ਕਰਕੇ ਨੇ। ਤੇ ਜੇ ਚੰਦਰਮਾ ਨਾ ਹੋਵੇ ਤਾਂ ਵੀ ਧਰਤੀ ਦੇ ਉੱਤੇ ਜ਼ਿੰਦਗੀ ਆ ਜਿਹੜੀ ਉਹ ਸੰਭਵ ਨਹੀਂ ਹੈਗੀ। ਇਸੇ ਕਰਕੇ ਆਪਾਂ ਕਹੀਦਾ ਕਿ ਪਰਮਾਤਮਾ ਨੇ ਕੋਈ ਵੀ ਚੀਜ਼ ਆ, ਕੋਈ ਵੀ ਸ਼ੈ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਜੇ ਪੈਦਾ ਕੀਤੀ ਆ ਤਾਂ ਉਹਦਾ ਕੋਈ ਨਾ ਕੋਈ ਮਤਲਬ, ਕੋਈ ਨਾ ਕੋਈ ਮਕਸਦ ਜ਼ਰੂਰ ਹੁੰਦਾ, ਕਿਉਂਕਿ ਪਰਮਾਤਮਾ ਦੀ ਫੈਕਟਰੀ ਦੇ ਵਿੱਚ, ਪਰਮਾਤਮਾ ਦੇ ਕਾਰਖਾਨੇ ਦੇ ਵਿੱਚ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਤੇ ਬਿਨਾਂ ਕਿਸੇ ਗੁਣ ਤੋਂ ਪੈਦਾ ਨਹੀਂ ਹੁੰਦੀ ਹੈਗੀ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਬਹੁਤ ਵੱਡੀਆਂ ਨੇ, ਜਿਹੜੀਆਂ ਸਾਡੀਆਂ ਸਮਝਾਂ, ਸਾਡੀਆਂ ਅਕਲਾਂ ਤੋਂ ਕਿਤੇ ਪਾਰ ਦੀਆਂ ਗੱਲਾਂ ਨੇ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।